ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਆਪਣਾ ਮਿੱਤਰ ਪਿਆਰਾ ਪਿੰਡ ਭੌਵਾਲ ਤੋਂ, ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਇਹ ਆ ਗਿਆ ਸੀ ਮੇਰੇ ਕੋਲ, ਇਹ ਬਾਪੂ ਨੇ ਇਹਨੂੰ ਕਿਹਾ ਵਾ ਸੀਗਾ ਫਾਲਿਆਂ ਨੂੰ, ਤੇ ਕਹਿੰਦਾ ਬਾਈ ਫਾਲੇ ਲੈਣੇ। ਫਿਰ ਮੈਂ ਇਹਨੂੰ ਦੱਸਿਆ ਕਿ ਮੈਂ ਕਿਹਾ ਬਾਈ ਮੈਂ ਪਲਾਨ ਕਰਿਆ ਆ ਵੀ ਮੈਂ ਫਾਲੇ ਖੜਾਉਣੇ ਆ ਆਪਣੇ, ਉਹ ਡਾਇਮੰਡ ਵਾਲੇ ਕਹਿੰਦੇ ਉਹਨਾਂ ਨੂੰ, ਭੋਜੇ ਮਾਜਰੇ, ਹੈ ਨਾ।
ਡਾਇਮੰਡ ਭੋਜੇ ਮਾਜਰੇ।
ਅਤੇ ਮੈਂ ਉਹਨਾਂ ਨਾਲ ਗੱਲ ਕਰਕੇ, ਨਾਂ ਨਹੀਂ ਸੀ ਮੈਨੂੰ ਪਤਾ, ਮੈਨੂੰ ਉਹਦਾ ਮਤਲਬ ਜਦੋਂ ਮੈਂ ਆਪਣੇ ਸਹੁਰਿਆਂ ਨੂੰ ਜਾਂਦਾ ਹੁੰਦਾ ਰਸਤੇ ਵਿੱਚ ਉਹਦੀ ਦੁਕਾਨ ਹੈ, ਅਤੇ ਉਹਦੇ ਨਾਲ ਗੱਲ ਕਰਕੇ ਆਇਆ ਸੀਗਾ ਮੈਂ ਵੀ ਤੇਰੇ ਨੌ ਫਾਲਿਆਂ ਦੇ ਮੈਂ ਤੇਰ੍ਹਾਂ ਫਾਲੇ ਬਣਾ ਦੂੰਗਾ, ਅਤੇ ਉਹਦੇ ਵਿੱਚ ਕਹਿੰਦਾ ਵੀ ਬਾਰ੍ਹਾਂ ਹਜ਼ਾਰ ਰੁਪਈਆ ਤੇਰਾ ਉਹਦਾ ਰੇਟ ਲੱਗੂਗਾ। ਅਤੇ ਮੈਂ ਉਹਦੇ ਕੋਲ ਕਲੀਅਰ ਕਰਿਆ ਤਾਂ ਮੈਂ ਲੈ ਕੇ ਜਾਣ ਲੱਗਿਆ ਸੀਗਾ ਹੁਣ ਜੀ, ਐਨੇ ਨੂੰ ਇਹ ਮੇਰਾ ਮਿੱਤਰ ਪਿਆਰਾ ਆ ਗਿਆ।
ਇੱਕ ਮਿੰਟ ਪਹਿਲਾਂ
ਇੱਕ ਮਿੰਟ ਪਹਿਲਾਂ ਆ ਕੇ ਕਹਿੰਦਾ ਮੈਂ ਤੇਰੇ ਵਾਸਤੇ ਗਿਆਰਾਂ ਗਿਆਰਾਂ ਫਾਲੇ ਦੇਖੇ ਵੇ ਨੇ, ਮੈਨੂੰ ਦਿਖਾਏ ਫਾਲੇ ਤਾਂ ਚਲੋ ਸੋਹਣੇ ਆ, ਪਰ ਮੈਂ ਬਣਾਉਣੇ ਹੀ ਤੇਰ੍ਹਾਂ ਤੇਰ੍ਹਾਂ, ਚੱਕਰ ਇਹ ਆ। ਬਾਕੀ ਫਾਲੇ ਇਹਦੇ ਕੋਲ ਹੈਗੇ ਆ, ਘੈਂਟ ਫਾਲੇ ਦੱਸਦਾ ਇਹ। ਜਾਣੀ ਹੁਣ ਮੈਂ ਨਾ ਵਿੱਚ ਫੋਟੋਆਂ ਦਿਖਾ ਸਕਦਾ ਨਾ ਵਾਸਤਾ, ਉਹ ਗੱਲ ਵੱਖ ਹੈ। ਇਹ ਕਹਿੰਦਾ ਬਾਈ ਤੇਰੇ ਵਾਸਤੇ ਤੇ ਉਹ ਕਿਸੇ ਹੋਰ ਨੂੰ ਨਹੀਂ ਵੇਚਣੇ, ਵੀ ਮੈਂ ਰੱਖ ਲੈਣੇ ਆ। ਫਿਰ ਉਹ ਇਹਦਾ ਉਹ ਆਪਣਾ ਹਿਸਾਬ ਕਿਤਾਬ ਹੋਊਗਾ ਕੋਈ ਵੀ। ਅਤੇ ਬੰਦਾ ਹੈਂ
ਦੇਖ ਲੈ, ਪਰ ਜਦ ਜਦ ਤੁਰਨ ਲੱਗਿਆ ਇੱਕ ਮਿੰਟ ਪਹਿਲਾਂ ਹੀ ਪਹੁੰਚ ਗਏ ਫਾਲੇ ਵੀ।
ਇੱਕ ਮਿੰਟ ਪਹਿਲਾਂ ਪਹੁੰਚ ਗਿਆ, ਮੈਂ ਇਹਨੂੰ ਕਿਹਾ ਮੈਂ ਟਰੈਕਟਰ ਸਟਾਰਟ ਲੱਗਿਆ ਕਰਨ, ਹੁਣ ਤੂੰ ਮੇਰੇ ਕੋਲ ਫਾਲੇ ਤਾਂ ਪਵਾਉਂਗਾ ਹੀ।
ਨਾ ਫਾਲੇ ਮੈਂ ਪਵਾ ਦਿੰਦਾ ਯਾਰ, ਉੱਧਰ ਪਵਾ ਦਿੰਦਾ, ਕੋਈ ਗੱਲ ਨਹੀਂ।
ਹਾਂ ਫਾਲੇ ਉਹ ਉੱਥੇ ਜਾਣਾ ਪੈਣਾ ਉੱਧਰ ਨੂੰ।
ਦੇਖ ਲੈ ਜੇ ਹਲੇ ਵੀ ਮਨ ਬਣਦਾ ਏ, ਪੰਜ ਸੱਤ ਮਿੰਟ ਸੋਚ ਲਾ ਹਲੇ ਵੀ।
ਹੂੰ ਚੱਲ ਫਿਰ ਠੀਕ ਆ। ਐ ਮੈਨੂੰ ਮੈਨੂੰ ਤਾਂ ਧੱਕਾ ਕਰਦਾ, ਮੇਰੇ ਕੋਲ ਧੱਕਾ ਕਰਦਾ। ਦੇਖ ਦੇਖੋ ਜੀ, ਇਹ ਕਹਿੰਦਾ ਜੀ ਫਾਲੇ ਮਿਲੂਗੇ ਤੈਨੂੰ ਪੈਂਤੀ ਕੁ ਹਜ਼ਾਰ ਰੁਪਏ ਦੇ ਨੇੜੇ ਤੇੜੇ। ਮੇਰੇ ਵਾਲੇ ਫਾਲਿਆਂ ਦੇ ਵਿੱਚ ਹੁਣ ਸਮਝ ਲਓ ਜੀ ਬਾਰਾਂ ਹਜ਼ਾਰ ਪੈ ਕੇ ਮੇਰੇ ਤੇਰ੍ਹਾਂ ਤੇਰ੍ਹਾਂ ਬਣ ਜਾਣੇ। ਫਿਰ ਮੈਨੂੰ ਪੈਂਤੀ ਹਜ਼ਾਰ ਰੁਪਈਆ ਲਾ ਕੇ ਫਿਰ ਆਪਣੇ ਵੇਚਣੇ ਦਾ ਪੰਗਾ, ਮੇਰੇ ਵਾਲੇ ਕਿੰਨੇ ਦੇ ਰੱਖੂੰਗਾ?
ਉਹ ਤਾਂ ਤੇਰੇ ਵਿਕੇ ਜਾਣੇ ਯਾਰ, ਕਿੰਨੇ ਕਿਤੇ ਵਿਕੂਗੇ, ਲਵਾ ਲਈ ਆਪਣੇ, ਉਹ ਕਿਹੜਾ ਰਹਿਣੇ ਆ, ਵਿਕੇ ਜਾਣੇ ਉਹ ਵੀ।
ਉਹ ਵੀ ਵਿਕ ਜਾਣੇ ਕਿ
ਸਹੀ ਰੱਖ ਲਾ।
ਆਪ ਤਾਂ ਜੇਬ 'ਚ ਰੁਪਈਏ ਲੈ ਕੇ ਪਾ ਲੈਣੇ ਆ।
ਚੱਲ ਜਦ ਹੁਣ ਚੱਲ ਜੇ ਗੱਲ ਕਰ ਲਈ, ਹੁਣ ਇੱਕੇ ਪਾਸੇ ਰੱਖ ਗੱਲ ਫਿਰ।
ਇੱਧਰ ਹਾਂ, ਇੱਧਰ ਗੱਲ ਤੇਰੇ ਹੀ ਬਣੂਗੇ ਹੁਣ, ਬਿਲਕੁਲ ਤੇਰੀ ਗੱਲ ਸਹੀ।
ਹਾਂ ਹੁਣ ਜਾਣਦੇ, ਹੁਣ ਤੇਰਾਂ ਹੀ ਬਣਦੇ ਹੁਣ, ਠੀਕ ਹੈ ਕਿ ਨਹੀਂ? ਨਾਲੇ ਹੁਣ ਦੋ ਫਾਲਾ ਫਾਲੇ ਵੱਜ ਜਾਣੇ ਤੁਹਾਡੇ, ਇੱਧਰ ਗਿਆਰਾਂ ਉੱਧਰ ਤੇਰਾਂ ਹੋ ਜਾਣੇ।
ਹਾਂ ਦੋ ਫਾਲੇ ਇਹ ਵੀ ਫਰਕ ਹੈਗਾ, ਪਰ ਤੂੰ ਮੈਨੂੰ ਵਹਿਮ 'ਚ ਵੀ ਪਾਉਂਦਾ, ਤੂੰ ਮੈਨੂੰ ਵੀ ਉਹਦੇ 'ਚ ਨਹੀਂ ਚੱਲਣੇ ਹੈਗੇ, ਉਹਦੇ 'ਚ ਉਹ ਪਪੂਲਰ 'ਚ ਥੋੜ੍ਹਾ ਰੋਕ ਕੇ ਚਲਾ ਲਿਆ ਕਰੂੰਗਾ, ਪਿਆਰ ਗੱਲ।
ਨਹੀਂ ਨਹੀਂ ਹਾਂ ਚੱਲ ਸਾਡੇ ਪਾਲੇ ਕਰੀ ਫਿਰ, ਜੇ ਤੇਰਾਂ ਨਾ ਚੱਲੇ ਸਾਡੇ ਗਿਆਰਾਂ ਪਾਲੇ ਕਰੀ ਭਾਈ, ਹਨਾ?
ਆਏ ਹਾਏ, ਤੇਰਾ ਤੇਰਾ ਜੀ ਕਰਦਾ। ਇਹਨੂੰ ਕਹਿੰਦੇ ਆ ਬ੍ਰਦਰ, ਇਹਨੂੰ ਕਹਿੰਦੇ ਆ ਭਰਾ।
ਐਨ ਕੋਈ ਗੱਲ ਨਹੀਂ ਹੈਗੀ।
ਇਹੋ ਜਿਹੇ ਭਰਾ ਚਾਹੀਦੇ ਆ ਜਿਹੜੇ ਬਰਾਬਰ ਖੜ੍ਹ ਜਾਣ। ਬਸ ਕਹਿ- ਕਹਿਣ ਦੀ ਤੇਰੇ ਨਾ ਕਦੇ ਮੰਗਣੇ ਜ਼ਿੰਦਗੀ 'ਚ, ਨਾ ਕਦੇ ਇਹਦੇ ਕੋਲ ਤੋਂ ਕੋਈ ਚੀਜ਼ ਮੰਗੀ ਅੱਜ ਤੱਕ। ਮੰਗੀ ਕਦੇ? ਹਰ ਵਾਰ ਕਹਿੰਦਾ ਮੇਰਾ ਟਰੈਕਟਰ ਲੈ ਜੀ, ਮੇਰਾ ਕਰਾਹ ਲੈ ਜੀ, ਮੇਰਾ ਫਲਾਣਾ ਲੈ ਜੀ, ਢਿਮਕਾ ਲੈ ਜੀ, ਕਹਿ ਦਿੰਦਾ। ਇਹਨੂੰ ਪਤਾ ਇਹਨੇ ਲੈਣਾ ਤਾਂ ਆਉਣਾ ਨਹੀਂ ਹੈਗਾ, ਗੁੱਡ ਵੇਲੇ ਬਣ ਜਾਂਦੀ ਹੋਰ ਨਹੀਂ ਗੱਲ। ਹਾਂ ਮੇਰ ਸਿੰਘ ਤੇ ਮੰਗ ਲੈਂਦਾ ਮੈਂ, ਇਹ ਗੱਲ ਹੈਗੀ ਮੇਰ ਸਿੰਘ ਤੇ ਮੰਗ।
ਖੇਤ ਤਾਂ ਪਾਉਣੇ ਆ, ਉਹ ਵੀ ਮੇਰਾ ਮਿੱਤਰ ਹੈ। ਚੱਲ
ਹਾਂ ਮਿੱਤਰ ਤੇਰਾ ਮਿੱਤਰ ਮੇਰਾ ਮਿੱਤਰ, ਗੱਲ ਤਾਂ ਬਰਾਬਰ ਹੀ ਹੈ, ਕੋਈ ਜਿਹੀ ਗੱਲ ਨਹੀਂ। ਹਾਂ ਫਿਰ ਆ ਜਾ। ਇਹ ਆਇਆ ਤਾਂ ਫਾਲੇ ਲੈ ਕੇ, ਇੱਕ ਫਾਲੇ ਤੈਂ ਬਾਈ ਨੂੰ ਦਿਖਾ ਦਿਖਾਈ ਬਾਈ ਮਾੜਾ ਜਿਹਾ ਫਾਲੇ।
ਭਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਫਾਲੇ ਇਕੱਠੇ ਹੋਈ ਜਾਂਦੇ ਆ, ਇਹ ਫਾਲੇ ਬਣਾਉਣ ਚੱਲਿਆ
ਹਾਂ ਇਹ ਫਾਲੇ ਕਿ- ਕਿਹੜੀ ਜਗ੍ਹਾ ਤੇ ਆਇਆ ਤਾ?
ਤੈਂ ਫਲ ਲੈਣੇ ਆ?
ਤਾਂ ਅੱਜ। ਲੈਣੇ ਨਹੀਂ ਹੈਗੇ ਯਾਰ, ਇਹਨੂੰ ਦਵਾਉਣੇ ਆ ਬਾਈ ਨੂੰ।
ਨਹੀਂ ਫਾਲੇ ਲੈਣੇ ਨਹੀਂ ਇਹਦਾ ਵੇਚਣ ਵਾਲਾ ਇਹਦਾ ਮੈਂ ਨਹੀਂ।
ਅੱਛਾ
ਇਹਨੇ ਦਿਖਾਇਆ ਤਾਂ ਬਾਈ ਨੇ,
ਉਹ ਮੈਂ ਇਹਨੂੰ ਫੋਟੋ ਦਿਖਾਉਣ ਆਇਆ ਤਾਂ ਹੁਣ ਫਾਲਿਆਂ ਦੀ,
ਅੱਛਾ,
ਬਾਈ ਦੇ ਕੋਲ ਆਏ ਵੇ ਇੱਥੇ ਇੱਕ ਫਾਲੇ, ਮੈਨੂੰ ਬਾਈ ਨੇ ਸਵੇਰੇ ਵੀ ਦਿਖਾਏ, ਕਿਉਂਕਿ ਥੋੜ੍ਹੇ ਦਿਨ ਪਹਿਲਾਂ ਵੀਡੀਓ ਪਾਈ ਤੀ, ਉਹਨੇ ਭੇਜੇ ਹੋਣੇ ਬਾਈ ਨੇ ਫਾਲਿਆਂ ਦਾ ਉਹ।
ਇਹ ਬਣਾਉਣ ਚੱਲਿਆ ਤੇਰਾਂ।
ਹਾਂ ਆਹ ਆਈ ਵੀ ਆ ਫੋਟੋ ਬਾਈ ਦੇ ਕੋਲ, ਇਹਦੇ ਮੈਨੂੰ ਸਵੇਰੇ ਦਿਖਾਏ ਸੀਗੇ। ਤੇ ਪਤਾ ਨਹੀਂ ਹੁਣ ਬੰਦੇ ਦਾ ਨੰਬਰ ਨੰਬਰ ਕਿੰਨਾ, ਫੋਟੋ ਫੋਟੋ ਜੇ ਕਿਸੇ ਨੇ ਮੰਗਾਉਣੀ ਆ, ਕਿੰਨਾ ਨੰਬਰ?
ਨੰਬਰ ਬਾਈ ਦਾ,
ਹਾਂ, ਜਿਹਦੇ ਕੋਲ ਫਾਲੇ ਖੜੇ ਆ, ਜੇ ਕਿਸੇ ਨੂੰ ਚਾਹੀਦੇ ਹੋਏ ਗਿਆਰਾਂ ਦੇ ਫਾਲੇ।
ਪਿੰਡ ਦੱਸ ਦੇ, ਪਿੰਡ ਦੱਸ ਦੇ,
ਬਾਈ ਦਾ ਨੰਬਰ ਬਾਈ ਮੈਨੂੰ ਟੋਲ ਕੇ ਦੱਸਣਾ ਪੈਣਾ ਕਿਹੜਾ ਹੁਣ ਇਹਨੂੰ ਕਿਹੜਾ ਉਹ ਇੰਨੀ ਛੇਤੀ ਦੇਖਣਾ ਨਹੀਂ, ਮੋਟੇ ਅੱਖਰਾਂ 'ਚ ਦੇਖਣਾ।
ਕੋਈ ਚੱਕਰ ਆਪਰੇ ਪਿਆ ਦਾ ਕਿਹੜਾ ਭਲਾ ਆਹੀ ਹੈ ਨਾ?
ਆਹ ਹੈ ਬਾਈ, ਆਹ ਹੈ ਨੰਬਰ
ਅੱਛਾ, ਬਾਹਠ ਤਿੰਨ ਸੌ ਤਰਾਨਵੇਂ ਚੌਵੀ ਦੋ ਸੌ ਅੱਠ, ਬਾਹਠ ਤਿੰਨ ਸੌ ਤਰਾਨਵੇਂ ਚੌਵੀ ਦੋ ਸੌ ਅੱਠ। ਇਹਨਾਂ ਦੇ ਕੋਲ ਫਾਲੇ ਖੜੇ ਆ, ਜੇ ਕਿਸੇ ਨੂੰ ਚਾਹੀਦੇ ਹੋਏ ਤਾਂ ਅਗਲੇ ਦੇ ਫੋਟੋ ਮੰਗਵਾ ਲਿਓ ਫੋਨ ਕਰਕੇ ਬਸ।
ਪਿੰਡ ਤਾਂ ਦੱਸ ਦੋ ਭੈਣੇ।
ਇਹਦੇ ਤੈਂ ਤੈਂ ਵੀ ਵੇਚਣੇ ਛੱਤੀ ਹਜ਼ਾਰ ਵਾਲੇ
ਬਾਹਠ ਤਿੰਨ ਸੌ ਤਰਾਨਵੇਂ ਚੌਵੀ ਦੋ ਸੌ ਅੱਠ ਬਾਈ, ਬਸੀ ਪਠਾਣਾ ਪਿੰਡ ਆ ਬਾਈ ਦਾ, ਉੱਥੇ ਪੂਰੀ ਬਾਈ ਦੇ
ਨਾ ਨਾ,
ਚੌਵੀ ਦੋ ਸੌ ਅੱਠ।
ਉਹ ਖੜੇ ਆ, ਗਿਆਰਾਂ ਗਿਆਰਾਂ ਦੇ ਫਾਲੇ ਆ ਇਹ।
ਹੂੰ ਹੂੰ
ਵਧੀਆ ਹਾਲਤ ਸਾਨੂੰ ਦੇਖਣ ਵਾਲੇ, ਬਾਕੀ ਦੇਖ ਕੇ ਅਗਲਾ ਆਪਣਾ ਸੌਦਾ ਕਰ ਲਿਓ।
ਬਿਲਕੁਲ ਬਿਲਕੁਲ
ਅਠਾਰਾਂ ਕੁ ਹਜ਼ਾਰ ਬਾਈ ਨੇ ਰੇਟ ਮੰਗਿਆ ਵਾ ਉਹਦਾ, ਕੋਈ ਬਹੁਤਾ ਨਹੀਂ ਹੈਗਾ, ਕਹਿੰਦਾ ਭਾਅ 'ਚ ਦੇ ਦੇਣੇ ਆਪਾਂ ਨੇ।
ਬਿਲਕੁਲ ਬਿਲਕੁਲ। ਆਹ ਛੱਤੀ ਹਜ਼ਾਰ ਵਾਲਾ
ਇੱਧਰ ਤਾਂ ਹੁਣ ਤੇਰਾਂ ਬਣ ਰਹੇ ਆ, ਇਹ ਦੋ ਵੱਜਣੇ ਹੁਣ, ਹਾਲੇ ਵੀ ਦੋ ਵੱਜਣੇ, ਇੱਧਰ ਤੇਰਾਂ ਬਣਾ ਰਹੇ ਆ।
ਹੈਂ ਅੱਛਾ
ਚੱਲੇ ਤੇ ਹੁਣ ਇੱਕ ਮਿੰਟ ਪਹਿਲਾਂ ਹੀ ਬਸ ਮੈਂ ਆ ਗਿਆ, ਵਿੱਚੇ ਤੁਸੀਂ ਆ ਗਏ।
ਚੱਲਿਆ ਤਾਂ ਮੈਂ ਤਾਂ ਹੁਣ ਬਸ, ਮੈਂ ਤਾਂ ਕਹਿਣ ਲੱਗਿਆ ਤਾਂ ਬਾਈ ਨੂੰ ਕਹ ਤੂੰ ਆ ਗਿਆ, ਤੈਨੂੰ
ਦੇਖ ਲੈ
ਠੀਕ ਹੈ।
ਕਹਿ ਤਾ।
ਦੋ ਫਾਲ ਹਾਲ ਆ ਗਏ ਹੁਣ ਤੇਰੇ ਕੋਲ, ਜੇ ਹੋਰ ਤੇਰਾ ਮਨ ਬਦਲਣਾ ਵਾਲਾ ਲੈ ਲਈ।
ਨਾਲੇ ਆਪਣੇ ਵੱਲ ਤੇ ਸਾਰਿਆਂ ਨੂੰ ਅਨਾਉਂਸ ਹੈ ਵੀ ਜਿਹੜਾ ਮਰਜ਼ੀ ਪਾ ਕੇ ਲਿਜਾ ਸਕਦਾ, ਉਹਨਾਂ ਨੂੰ ਮੇਰੇ ਵੱਲ ਤੇ ਪੂਰੀ ਖੁੱਲ੍ਹ ਡੁੱਲ ਹੋਊ
ਨਹੀਂ ਜੇ ਤਾਂ ਹੁਣ ਗਿਆਰਾਂ ਦੇ ਹੋਣਗੇ ਫਿਰ ਤਾਂ ਅਸੀਂ ਪਾ ਲੂੰਗੇ, ਜੇ ਹੁਣ ਤੇਰਾਂ ਦੇ ਮੰਨ ਫਿਰ ਜਿਹੜਾ ਮਰਜ਼ੀ ਕਿਹੜਾ ਪਾ ਲੂਗਾ।
ਨਾ, ਜਿਹੜਾ ਮਰਜ਼ੀ ਪਾਉਣ ਨੂੰ ਕਿਤੇ ਛੋਟ
ਫਿਰ ਪਹਿਲਾਂ ਟਰੈਕਟਰ ਲਿਆਓ ਬੜਾ, ਪਹਿਲਾਂ
ਤੂੰ ਲੈ ਗਿਆਰਾਂ ਵਾਲੇ ਦੇ
ਗੇਅਰ ਛੋਟਾ ਲੈ
ਟਰੈਕਟਰ ਬੜਾ ਲੈ।
ਤੈਨੂੰ ਮਿਲਦੇ ਆ, ਲਿਆ ਨਾਲ ਪਾ ਲਿਆ ਉਹਦੇ ਬਦੀ ਬਣਾਉਣਾ ਜਾ ਕੇ ਆਪਾਂ ਸੌਦਾ ਕਰਨਾ। ਬਾਈ ਨੇ ਅਠਾਰਾਂ ਮੰਗਿਆ ਵਾ।
ਇਹ ਇਹਦਾ ਵੀ ਬਾਈ ਦਾ ਹੁਣ ਸਮਝ ਗਿਆ, ਇਹ ਬਾਈ ਵੀ ਤੈਨੂੰ ਐਂ ਕਹਿਣਾ ਚਾਹੁੰਦਾ ਵੀ ਤੇਰਾਂ ਰਹਿਣ ਦੇ।
ਹਾਂ ਰਹਿਣ ਦੇ।
ਨਾਲੇ ਟਰੈਕਟਰ ਵੀ ਲੈ ਜਾ ਕਰੇ ਰਾਜੂ ਬਾਈ ਨੂੰ ਛੂਟ ਵਿੱਚੇ ਟਰੈਕਟਰ ਵਿੱਚੇ ਸਾਰਾ ਕੁਝ ਲੈ ਜਾ ਕਰੇ।
ਹਾਂ ਉਹ ਨਹੀਂ ਨਹੀਂ ਜਿਹੜਾ ਹੁਣ ਅਸੀਂ ਦੇਖ ਨੌ ਨੂੰ ਹਿਲੇ ਵੇ, ਵੱਧ ਤੋਂ ਵੱਧ ਗਿਆਰਾਂ ਗੱਲ ਅਸੀਂ ਪਾ ਲੂੰਗੇ, ਤੇਰਾਂ ਗੱਲ ਡੌਲਾ ਮੋੜਨ ਵਾਲਾ ਕੰਮ ਹੋ ਜਾਣਾ ਸਾਡਾ, ਫੇਰ ਨਹੀਂ ਹਿਸਾਬ।
ਇਹਨਾਂ ਦੇ ਹੱਥ ਨਹੀਂ ਟੇਕਣਾ ਹੈਗਾ, ਇਹਨਾਂ ਨੇ ਉਹ ਲੋਕਾਂ ਦੀ ਡੋਲਾਂ ਵਾਅਦੇ ਕਰਨੀ ਤੇਰਾਂ ਨਾਲ, ਹਨਾ।
ਮੈਂ ਉਹੀ ਤਾਂ ਕਹਿੰਦਾ ਫਿਰ ਸਾਨੂੰ ਹਿਸਾਬ ਨਹੀਂ ਉਹਦਾ ਹੈਗਾ, ਨਾ ਰਾਸਤੇ ਆ, ਨਾ ਸਾਡੇ
ਉਹ ਹਿਸਾਬ ਬਣਿਆ ਜਾਂਦਾ ਜਦ ਗੈਰੇ ਟਰੈਕਟਰ ਦੇ ਦੇਣਾ।
ਇਹ ਬੰਦਾ ਵੀ ਐਂ ਜਾ ਗੱਲ ਮਕਾ ਵੀ ਡਰਾਈਵਰ ਵੀ ਨਾਲੇ ਜਾਊਗਾ।
ਰਾਸਤੇ ਆ।
ਤੂੰ ਤਵੀਆਂ ਦਾ ਦੇਖੀ, ਤਵੀਆਂ ਲੈਣੀਆਂ ਯਾਰ,
ਹੁਣ ਇੱਧਰ ਸੂਏ ਸੂਏ ਪਾਰ ਕੇ ਨੂੰ ਲੱਗਦਾ ਕੱਲਾ ਟਰੈਕਟਰ ਲੱਗਦਾ, ਤੇਰਾਂ ਵਾਲੇ ਲੈ ਕੇ ਤੂੰ ਉੱਥੇ ਲੱਗ ਜਾਊਗਾ।
ਤਵੀਆਂ ਦਾ ਬਾਈ ਦੇਖੀ ਕੋਈ ਤਵੀਆਂ ਵਾਲਾ ਹੋਇਆ ਜਗਾੜ, ਤਵੀਆਂ ਚੱਕ ਦਾਂਗੇ ਆਪਾਂ।
ਕਿੰਨੀਆਂ ਚਾਹੀਦੀਆਂ ਰਕਮੇ ਪਤਾ ਲੱਗਿਆ ਤੁਹਾਨੂੰ।
ਤਵੀਆਂ ਆਪਾਂ ਅੱਠ ਅੱਠ ਤੇ ਲੈ ਲਾਂਗੇ ਜਦ ਤੇਰੇ ਤੇਰੇ
ਅੱਠ ਵਾਲਾ ਤਾਂ ਬਹੁਤ ਮਿਲਦਾ ਤਾਂ ਸਾਨੂੰ ਪਹਿਲਾਂ ਹੀ ਦੱਸਿਆ, ਹੁਣ ਲੈ ਲਾਂਗੇ ਕੋਈ ਨਹੀਂ।
ਨਹੀਂ ਤੂੰ ਬੜੀਆਂ ਤਵੀਆਂ
ਕਿ ਨੌ ਨੌ ਲੈ ਲਈਏ ਹੁਣ ਬੜੇ ਟਰੈਕਟਰ ਮਗਰ ਨੂੰ।
ਹੈਂ ਉਹ ਐਡਾ ਕਿੱਡਾ ਕੁ ਅਸੀਂ ਫਾਰਮ ਵਾਇਆ ਕਰਨਾ ਹੈ ਸਮਝ, ਦੋ ਗੇੜੇ ਵੱਧੇ ਆ ਜਾਊਗੇ ਤਾਂ ਕਿ ਟਰੈਕਟਰ ਦਾ ਆਰਾਮ ਕਰ।
ਦੇਖ ਲੈ ਜੇ ਥੋੜ੍ਹਾ ਜਿਹਾ ਫਰਕ ਹੁੰਦਾ। ਹਾਂ ਵੀ ਅੱਠ ਅੱਠ ਇਹ ਵੀ ਗੱਲ ਮਿਲੋ ਜੀ ਬਿੰਦਰ ਨੂੰ।
ਅੱਠ ਅੱਠ ਠੀਕ ਹੈ।
ਸਤਿ ਸ਼੍ਰੀ ਅਕਾਲ ਜੀ।
ਮੈਂ ਹਾਂ ਇਹ ਵੀ ਦਿਖਾਉਂਦਾ ਇੱਕ ਫਲ ਯਾਰ, ਪਰ ਇਹ ਹੁਣ ਜਵਾਬ ਦੇਈ ਜਾਂਦਾ, ਕਹਿੰਦਾ ਮੈਂ ਤੇਰੇ ਵਾਸਤੇ ਦੇਖੇ ਤੇ
ਹਾਂ ਤੇਰਾ ਗਿਆਰਾਂ ਕਿਹੜਾ
ਉਹ ਮੇਰੇ ਰਿਸ਼ਤੇਦਾਰਾਂ ਕੋਲ ਪਏ ਯਾਰ, ਬਿਲਕੁਲ ਨਵੇਂ ਤੇ।
ਹਾਲੇ ਹੈ ਕਿਆ ਉਹ ਨੌ ਹੈ ਕਿ ਦਸ ਹੈ ਗਿਆਰਾਂ?
ਗਿਆਰਾਂ
ਗਿਆਰਾਂ
ਹਾਂ ਕਿਆ ਕੋ ਮੰਗਦੇ ਉਹ?
ਗਿਆਰਾਂ ਏ ਉਹ ਤਾਂ ਯਾਰ ਪੈਂਤੀ ਹਜ਼ਾਰ ਦੇ ਕਹਿੰਦੇ, ਜਮਾ ਨਵੇਂ ਆ,
ਫੇਰ ਮੈਂ ਅੱਧ ਚ ਕਹਿੰਦਾ,
ਨਵੇਂ ਹੀ, ਜਮਾਂ ਹੀ ਨਵੇਂ ਨਾ ਉਹ।
ਹੈ ਜਮਾ ਹੀ ਨਵੇਂ ਆ।
ਮੈਂ ਅਠਾਰਾਂ ਨੇ ਕਹਿੰਦੇ। ਉਹ ਯਾਰ ਕਹਿਣ ਨੂੰ ਤਾਂ ਮੈਂ ਵੀ ਕਹਿੰਦਾ ਜਮਾਂ ਹੀ ਨਵੇਂ ਹੀ ਆ।
ਉਹ ਨਹੀਂ ਫੋਟੋ ਪਤਾ ਦੇਖ ਕੇ ਪਤਾ ਲੱਗੂਗਾ।
ਆਹ ਲੈ ਫੋਟੋ ਪਰ ਦੇਖ ਕੇ ਰੰਗ ਕਰਾ ਕੇ ਮੈਂ ਫੋਟੋ ਖਿੱਚੇ ਨਵੇਂ ਆ, ਹੁਣ ਉਹਦਾ ਕਾ ਬਾਹਰ ਲਿਖਿਆ ਹੋਇਆ ਆਪਾਂ
ਲੈ
ਨਹੀਂ ਮੇਰੇ ਵਾਲੇ ਨੂੰ ਪਛਾਣਿਓ ਤੁਸੀਂ ਅੱਜ ਤੇ ਪੰਦਰਾਂ ਦਿਨ ਤੱਕ, ਮੇਰੇ ਵਾਲੇ ਨੂੰ ਕਹੋ ਵੀ ਪੁਰਾਣੇ ਆ, ਫੇਰ ਇਹ ਗੱਲ ਫਿਰ ਦੱਸਾਂਗੇ, ਫਿਰ ਗੱਲ
ਹੋ ਗਈ ਹੈ। ਹਾਂ
ਚੱਲ ਤੂੰ ਬਣਵਾ ਲਿਆ ਹੁਣ ਪਹਿਲਾਂ ਤੇਰਾਂ ਬਣਵਾ ਲੈ ਯਾਰ, ਇੱਕੇ ਗੱਲ ਪਰ ਰਹਿਣ ਦੇ ਹੁਣ,
ਕਰਾਂਗੇ। ਬਣਵਾ ਲਈਏ ਨਾ ਪਹਿਲਾਂ ਤੇਰਾਂ ਬਣਵਾ ਲੈਣਾ।
ਨਾ ਨਾ ਠੀਕ ਹੈ, ਬਣ
ਤੇਰਾਂ ਬਣਦੇ ਯਾਰ।
ਉਧਰ ਮੈਂ ਤੁਰਨ ਲੱਗਿਆ, ਆਪ ਕਹਿੰਦਾ ਬਾਪੂ ਨੇ ਕਹਿੰਦਾ ਫਾਲਿਆਂ ਨੂੰ ਕਿਹਾ ਵਾ ਤਾਂ ਕਹਿੰਦਾ ਇਹ
ਆਹੋ
ਯਾਰ ਇੱਕ ਮਿੰਟ
ਫਲ
ਠੀਕ ਹੈ,
ਦੀ ਉਹ ਗਲਤੀ, ਐਂ ਚੜਨ ਲੱਗਿਆ ਮੈਂ ਇੱਧਰ ਤੇ ਮੋਟਰਸਾਈਕਲ ਲੈ ਕੇ ਆ ਗਿਆ।
ਬਦਲ ਜਾਂਦੇ, ਕਿਆ ਪਤਾ ਕਿਹੜੀ ਚੀਜ਼ ਨੇ ਕਦ ਆਉਣਾ।
ਤੇਰਾਂ ਤੇਰਾਂ ਮੁੜਵੇ ਬਣਾਉਣੇ ਕਿ ਸਿੱਧੇ ਹੀ ਤੇਰਾਂ?
ਹੂੰ ਨਾ ਮੈਂ ਕਹਿੰਦਾ ਜੁਆਇੰਟ ਜੀ ਬਣਾ ਲੈਂਦੇ ਜਿੱਦੇ ਕਿ ਆਪਣੇ ਫਾ ਸੁਹਾਗਾ ਹੁੰਦਾ ਯਾਰ, ਮੇਰਾ ਮੰਨ ਸਮਝ ਦਸ ਫੁੱਟ ਵਾਲਾ ਸੁਹਾਗਾ ਦਾ ਇਹ ਨੌ ਫੁੱਟ ਦੀ ਫਰੇਮ ਬਣਨੀ ਕਹਿੰਦਾ ਉਹਦੀ।
ਹਾਂ, ਅੱਛਾ, ਉਹ ਵੀ ਠੀਕ ਆ ਫਿਰ।
ਹਾਂ ਨੌ ਫੁੱਟ ਦੀ ਫਰੇਮ ਬਣਨੀ ਜਿਹੜੀ ਐ ਪੂਰੀ ਮਤਲਬ ਜੁਆਇੰਟ ਹੋਊਗੀ ਜੇ
ਹਾਂ ਹਾਂ,
ਚੱਲ ਆ
ਆਪਾਂ ਉਹਨੂੰ ਅੰਦਰ ਬੰਦ ਕਰਦੇ ਕਰੂੰਗੇ, ਉਹ ਮੈਂ ਜ਼ਿਆਦਾਤਰ ਪੰਦਰਾਂ ਵਾਲੀ ਬੰਦ ਕਰਨੀ ਚਾਹੀਦੀ। ਉਹਨੇ ਮੈਨੂੰ ਡਾਇਮੰਡ ਵਾਲੇ ਨੇ ਇਹ ਵੀ ਕਿਹਾ ਤਾਂ ਬੰਦੇ ਨੇ ਉਹਨੇ ਵੀ ਕਹਿੰਦਾ ਵੀ ਯਾਰ ਫਰੇਮ ਤਾਂ ਜ਼ਿਆਦਾ ਬੜੀ ਹੈ ਨਹੀਂ, ਕਹਿੰਦਾ ਨੌ ਫੁੱਟ ਦੀ ਫਰੇਮ ਆ, ਬਾਕੀ ਤੁਹਾਡੀ ਮਰਜ਼ੀ ਹੈ।
ਹਾਂਜੀ,
ਕਹਿੰਦਾ ਵੀ ਮੇਰਾ ਦੋ ਹਜ਼ਾਰ ਰੁਪਇਆ ਖਰਚਾ ਅੱਪ ਹੋ ਜਾਣਾ, ਕਹਿੰਦਾ ਕਹਿੰਦਾ ਦੋ ਹਜ਼ਾਰ ਰੁਪਇਆ ਦੇ ਦੀ, ਮੈਂ ਚੌਦਾਂ ਹਜ਼ਾਰ ਦੇ ਦੀ, ਮੈਂ ਕਹਿੰਦਾ ਫੋਲਡ ਕਰਨੇ ਵਾਲੇ ਬਣਾ ਲੈਣੇ ਆ।
ਫੋਲਡਿੰਗ 'ਚ ਹਨਾ, ਪਰ ਫੋਲਡਿੰਗ ਨੂੰ ਰਹਿਣੇ ਦੇ, ਦੂਏ ਚੱਲਣ ਦੇ।
ਹਾਂ
ਇਹ ਵੀ ਠੀਕ ਆ।
ਜੇ ਤੈਨੂੰ ਨਹੀਂ ਲੋੜ ਪੈ ਕਰੂੰ ਗਿਆਰਾਂ ਦੀ ਸਾਡੇ ਪਾਲੇ ਕਰੀਂ, ਜਿਹਨੂੰ ਤੇਰੇ ਤੇਰਾਂ ਦੀ ਲੋੜ ਹੋਊਗੀ ਅਗਲਾ ਤੇਰਾਂ ਪਾਲੇ।
ਹੂੰ ਇਹ ਵੀ ਗੱਲ ਠੀਕ ਆ। ਹਾਂ ਰਲ ਮਿਲ ਕੇ ਨਾਲੇ ਆਪਣੇ ਤਾਂ ਇੱਥੇ ਹਿਸਾਬ ਕਿਤਾਬ ਸਾਡੇ ਪਿੰਡ ਦਾ ਤਾਂ ਕੋਈ ਜਵਾਬ ਦਿੰਦਾ ਹੀ ਨਹੀਂ ਕਿਸੇ ਨੂੰ ਵੀ, ਇਹ ਗੱਲ ਹੈਗੀ ਆ। ਪਰ ਜਾਣੀ ਕਈ ਵਾਰ ਫਾਦਰ ਸਾਹਿਬ ਇਹ ਗੱਲ ਪਏ ਵੇ ਮੇਰੇ, ਉਹ ਕਈ ਵਾਰ ਐਂ ਹੁੰਦਾ ਵੀ ਮਿਲਦੇ ਨਹੀਂ ਮੌਕੇ 'ਤੇ, ਥੋੜ੍ਹਾ ਜਿਹਾ ਇਹ ਹੋ ਜਾਂਦਾ ਵੀ ਆਪਣੀ ਚੀਜ਼ ਹੈਗੀ ਤਾਂ ਆਪਣੀ ਆ ਸ਼ੁਰੂ ਤੋਂ ਹੀ
ਨਾਲੇ ਜਿਹੜੇ ਟਾਈਮ ਲੋੜ ਹੁੰਦੀ ਉਹ ਟਾਈਮ ਹਰੇਕ ਨੂੰ ਕੰਮ ਹੁੰਦਾ।
ਹੁੰਦਾ। ਹਾਂ ਬਸ ਆਹ ਗੱਲ ਹੋ ਜਾਂਦੀ ਹੈ, ਕੰਮ ਹੁੰਦਾ ਕਈ ਦਫਾ ਨਹੀਂ ਮਿਲਦਾ, ਕੋਈ ਵੀ ਹੁੰਦੀ ਆ, ਜਾਂ ਕਈ ਵਾਰ ਐਂ ਕਿਤੇ ਖੜੇ ਅਗਲੇ ਦੇ ਖੇਤ 'ਚ ਹੁੰਦਾ, ਬੰਦਾ ਕਹਿੰਦਾ ਯਾਰ ਖਮਨੀ ਜਾਣ ਕੇ ਗੱਡੇ ਕਾ
ਹਾਂ ਹਾਂ।
ਹੁਣ ਤਾਂ ਪੁਰਾਣੇ ਵਿੱਚ ਕਟਾਉਣੇ ਆ, ਪੁਰਾਣੇ ਵਿੱਚ ਕਟਾਉਣੇ ਆ,
ਕੱਟਾ ਬੰਦਾ ਹੈਂ,
ਨਾ ਨਾ, ਉਹਨਾਂ ਵਧਾਉਣੇ ਆ ਵੀ।
ਉਹੀ ਵਧਾਉਣੇ ਆ,
ਕੋਈ ਵਧਾਉਣੇ ਆ।
ਇਹਦੇ ਇਹਦੇ ਨਾਲੇ ਜਦ ਵਧਵਾ ਲੈਣੇ ਆ।
ਉਹੀ ਵਧਾਉਣੇ ਆ।
ਹਾਂ ਇਹਦੇ ਵਿਗੜੇ ਵਾ ਕਿ ਕਿੰਨੇ ਕੁ ਚਲਾਏ ਭਾਈ ਆਪਾਂ ਨੇ, ਇੱਕ ਨਹੀਂ ਨਾ ਖੜੇ ਆ ਇਹ। ਹੂੰ ਇਹਦੇ ਕਰਵਾ ਲੈਣੇ ਆ, ਨਾਲ ਜੁਆਇੰਟ ਕਰਵਾ ਦੇਣਾ ਇਹਦੇ।
ਠੀਕ ਹੈ।
ਚੱਲ ਬਾਈ ਪਵਾਈਏ ਤੈਨੂੰ ਹਲ ਜਲਾਈਏ।
ਚੱਲ ਹਾਂ ਮੇਰੇ ਫਾਲੇ ਪਵਾ ਦੇ ਵੀਰ ਬਣ ਕੇ, ਰਿਕੁਐਸਟ ਹੈ ਤੁਹਾਨੂੰ। ਲਓ ਜੀ ਕਰਦੇ ਮੜੇ ਸਿੱਧੇ ਜਿਹੇ ਹਿਲਾ ਕੇ
ਓਕੇ ਯਾਰ, ਕਰ ਮਾੜਾ ਜਿਹਾ ਅੱਗੇ ਨੂੰ ਚੱਲ ਯਾਰ, ਖੁੱਲੇ ਛੱਡ ਯਾਰ, ਪਹਿਲਾਂ ਡਬਲਿੰਗ ਪਾ ਦੇ। ਬੱਲੇ ਬੱਲੇ, ਮੈਡਾਂ ਨਾਲ ਡਬਲਿੰਗ ਟੰਗੀਆਂ ਹੋਈਆਂ।
ਮੈਡਲ ਲਾਏ ਵੇ ਡਬਲਿੰਗਾਂ ਦੇ ਉੱਪਰ। ਉਹ ਵਿੱਚ ਤਾਂ ਗੁੱਲੀ ਗਾਲੀ ਗੇਰਤੀ ਇਹਨਾਂ ਨੇ, ਮਤਲਬ ਇਹਦਾ ਲੱਗਦਾ ਮੈਨੂੰ। ਹੁਣ ਤੋੜ ਦੇ, ਚੱਲ ਗੁੱਲੀ ਪਤਾ ਨਹੀਂ ਕਿੱਥੇ ਗੇਰੀ ਹੋਣੀ ਹੈ,
ਤੋੜਦੀ ਆ ਹੈਗੀ ਆ,
ਕਿੱਥੇ ਹੈ ਐ ਇਹਦੀ ਗੱਲ ਇਹਦੇ ਵਿੱਚ ਦੀ ਗੁੱਲੀ। ਇਹ ਹੁਣ ਕਈ ਦਿਨ ਮੰਗ ਮਾਂ ਚੱਲ ਰਿਹਾ ਨਾ ਇੱਧਰ ਉੱਧਰ।
ਚੱਕੋ ਮਾੜਾ ਜਿਹਾ।
ਇੱਕ ਮਿੰਟ ਲਓ ਜੀ,
ਮੈਡਲ ਦੇ ਦਿੱਤਾ ਤੁਹਾਨੂੰ ਅਗਲੇ ਨੇ।
ਐ ਨਾ ਕਹਿ ਜਣੀ ਹੈ ਸਾਡੇ ਘਰੇ ਚੱਲ ਰਿਹਾ, ਪਰ ਕਈ ਵਾਰ ਐ ਹੁੰਦਾ ਵੀ ਕਿੱਥੇ ਰੱਖਿਆ ਵਾ ਵੀ ਹੋ ਸਕਦਾ।
ਲਿਫਟ ਚੱਕ ਮਾੜੀ ਜਿਹੀ ਬਾਈ,
ਅੱਛਾ ਲਿਫਟ ਚੱਕਾਂ
ਮਾਰ ਥੋੜੀ ਚੱਕ ਦੇ।
ਥੱਲੇ ਹੱਡ ਹੁਣ
ਹਾਂ, ਹੱਦ ਹੋ ਗਈ ਮੇਰੇ ਯਾਰ।
ਅੱਗੇ ਪਿੱਛੇ ਹਲਾਈ ਦਾ ਤੇਰੀ ਨਹੀਂ ਸੋਚੀ ਨਹੀਂ ਕਰੀ ਦੇਣਾ ਹਾਂ ਆਪਣੀ
ਨਹੀਂ ਲੈ ਦੇਖ ਤਾਂ ਬਣੂ ਗੱਲ। ਹਾਂ, ਬਣ ਜਾਂਦੀ ਹੈ ਗੱਲ ਐ ਤਾਂ।
ਹੈ ਕਿ ਲੈ ਬਈ
ਧੰਨਵਾਦ ਤੇਰਾ, ਬਹੁਤ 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 ਸ਼ੁਕਰੀਆ ਵੀਰੇ।
ਬਣਾ ਲਿਆ ਹੁਣ ਤੂੰ ਤੇਰਾ।
ਮੈਂ ਤੇਰਾ ਬਣਾਉਣ ਚੱਲਿਆ ਹੁਣ। ਲਓ ਜੀ, ਕੱਢ ਲਿਆਂਦੇ ਬਾਹਰ। ਟਰੈਕਟਰ ਨੂੰ ਵੀ ਵਿਚਾਰੇ ਨੂੰ ਲੀਰ ਮਾਰਨੇ ਵਾਲੀ ਸੀ, ਉਹ ਵੀ ਲੀਰ ਮਾਰੀ। ਤੇ ਕਿਸੇ ਟਾਈਮ ਮੈਂ ਕਹਿੰਦਾ ਵੀ ਹੋ ਗਏ ਤਕਰੀਬਨ ਹੁਣ ਦਸ ਕੁ ਸਾਲ ਦੇ ਨੇੜੇ ਤੇੜੇ ਹੋ ਚੱਲੇ ਫਾਲੇ ਨੂੰ ਐ ਨੂੰ।
ਹੋ ਗਏ ਹੁਣੇ।
ਤੇ ਤੇਰਾ ਬਾਪੂ ਦਵਾ ਕੇ ਲੈ ਕੇ ਆਇਆ ਤਾ ਤੇ ਪਾਪਾ ਜੀ ਯਾਰ ਦੋਹੇ ਜਣੇ ਗਏ ਤੇ ਇੱਧਰ ਨੂੰ ਗਏ ਤੇ ਮੇਰੇ ਹੁਣ ਇਹ ਨਹੀਂ ਦਿਮਾਗ 'ਚ ਗਏ ਤੇ ਇਹ ਤਾਂ ਆਪਣਾ ਕਿਆ ਕਹਿੰਦੇ ਖਮਾਣੋ ਵਾਲੀ ਸਾਈਡ ਕਿਤੇ ਉੱਧਰ ਤੇ ਫਿਰ ਟੈਂਪੂ ਪਰ ਲੱਦੇ ਵੀ ਆਏ ਇਹ।
ਅੱਛਾ ਅੱਛਾ,
ਜਦ ਤਾਂ ਜਾਣੀ ਮੇਰਾ ਬਾਪੂ ਕਹਿਣ ਦਾ ਭਾਵ ਉਹ ਕਰਦਾ ਸੀਗਾ, ਆਪਣਾ ਜੌਬ ਕਰਦੇ ਸੀਗੇ ਜਦ ਤਾਂ। ਹੂੰ
ਜਿਹਨੇ ਉਹ ਫਾਲਿਆਂ ਦੇ ਕੰਮ ਨਹੀਂ ਲਿਆ ਤੁਸੀਂ ਜਮਾਂ ਹੀ, ਕੰਮ ਨਹੀਂ ਲਿਆ ਹੈਗਾ, ਬੇਗੌਰੀ ਚ ਗਏ ਵੇ ਆ।
ਉਹਨਾਂ ਇੰਨਾ ਕੰਮ ਨਹੀਂ ਦਿੱਤਾ, ਇਹ ਗੱਲ ਹੈਗੀ ਕੰਮ ਨਹੀਂ। ਹਾਂ, ਬਸ ਹੁਣ ਹੋ ਜਾਣੇ ਬੇਗੌਰੀ, ਚੱਕ ਦੇਣੀ ਆਪਾਂ ਨੇ ਵੀ, ਕਿਉਂਕਿ ਇਹਦੇ ਦੇਖ ਸਾਈਜ਼ ਸੂਜ ਸਾਰੇ ਸੇਮ ਪਏ ਆ, ਕੋਈ ਹਿਲਣ ਡੋ ਹੈ ਹੀ ਨਹੀਂ ਉਹ।
ਹਾਂ ਹਾਂ, ਆਪਣੇ ਪਏ ਆ ਨਾ।
ਹੂੰ, ਉੱਕਣੀ ਪਿਆ ਕੋਈ ਇੱਥੇ ਜੇ ਨਹੀਂ ਆਹ ਚੀਜ਼ਾਂ ਘਸ ਜਾਂਦੀਆਂ।
ਮੈਂ ਕਹਿੰਦਾ ਤੁਸੀਂ ਇਹ ਤਾਂ ਹੋ ਸਕਦਾ ਵੀ ਸ਼ਾਇਦ ਫਾਲੇ ਵੀ ਜਿਹੜੇ ਹੈਗੇ ਪੰਜ ਸੱਤ ਬਚੇ ਵੀ, ਉਹ ਵੀ ਸ਼ਾਇਦ ਨਾਲ ਦੇ ਹੋਣ।
ਨਹੀਂ ਨਹੀਂ, ਐਂ ਤਾਂ ਨਹੀਂ, ਐਂ ਤਾਂ ਬਦਲੇ ਹੋਏ ਆ, ਇਹ ਗੱਲ ਹੈਗੀ।
ਨਹੀਂ, ਬਹੁਤ ਘੱਟ ਕੰਮ ਲਿਆ ਵਾ।
ਹਾਂ, ਚਲੋ
ਇਹ ਸਪਰਿੰਗ ਦੇਖ ਲੈ, ਕੋਈ ਨਹੀਂ ਵੈਲਡ ਹੋਇਆ, ਸਾਰੇ ਉੱਕੇ ਉਹੋ ਜਿਹੇ ਪਏ ਆ ਸਰ।
ਉੱਕਣੀ ਪਿਆ ਸਾਰਾ ਹੀ। ਹਾਂ, ਚਲੋ ਜੀ, ਹੁਣ ਜਾ ਕੇ ਆਪਾਂ ਉਹ ਤਾਂ ਗੱਲ ਹੈਗੀ ਆ, ਮਿਲਦੇ ਹਾਂ ਜੀ ਜਾ ਕੇ ਦੁਕਾਨ ਪਰ ਜਿੱਥੇ ਇਹ ਕਰਾਉਣੇ ਆ ਹੁਣ ਆਪਾਂ ਨੇ ਨੌ ਤੋਂ ਤੇਰਾਂ।
ਚੀਜ਼ ਚੱਲੀ ਜਾਵੇ ਨਾ।
ਲਓ ਜੀ, ਪਹੁੰਚ ਗਏ ਜੀ ਆਪਾਂ ਇੱਥੇ ਜੀ। ਟਰਾਲਿਆਂ ਦਾ ਕੰਮ ਵੀ ਬਾਈ ਦੇ ਕੋਲ ਕਾਫੀ ਜ਼ਿਆਦਾ ਆਉਂਦਾ ਤੇ ਫਾਲੇ ਵਗੈਰਾ ਵੀ ਹੈਗੇ ਵਿੱਚੇ, ਕੰਮ ਚੱਲੀ ਜਾਂਦਾ ਇੱਥੇ। ਅੱਛਾ, ਤਵੀਆਂ ਵਗੈਰਾ ਦਾ ਵੀ ਵਿੱਚੇ, ਮੈਂ ਕਿਹਾ ਨਵੀਆਂ ਤਵੀਆਂ ਵੀ ਬਣਾਉਂਦੇ। ਫਿਰ ਬਾਕੀ ਤੁਹਾਨੂੰ ਬਾਅਦ ਦੇ ਵਿੱਚ ਮਿਲਾਵਾਂਗੇ ਇਹਨਾਂ ਦੇ ਨਾਲ, ਹਾਲੇ ਕੰਮ ਦੇ ਵਿੱਚ ਬਾਈ ਬਿਜੀ ਹੋਏ ਵੇ ਆ। ਵਰਕਸ਼ਾਪ ਬਾਈਆਂ ਦੀ ਵਧੀਆ ਵਰਕਸ਼ਾਪ ਆ। ਉਹ ਕਹਿੰਦੇ ਵੀ ਪਿਛਲੇ ਪਾਸੇ ਖੋਲ੍ਹ ਦਿਓ ਤੁਸੀਂ ਆਪਣਾ ਫਾਲੇ, ਵੀ ਫਾਲੇ ਤੁਸੀਂ ਪਛਾਣੋਗੇ ਨਹੀਂ। ਤੇ ਫਾਲਿਆਂ ਦੀ ਗੱਲ ਹੋ ਗਈ ਜੀ ਇੱਦਾਂ ਵੀ ਉਹ ਮੈਂ ਇਹਨਾਂ ਨੂੰ ਕਿਹਾ ਵੀ ਨਵੇਂ ਫਾਲੇ ਥੱਲੇ ਪਾਉਣੇ ਆ ਸਾਰੇ ਹੀ, ਅਤੇ ਦੂਸਰਾ ਆਹ ਅਤੇ ਇੱਕ ਵਿੱਚੇ ਰੰਗ ਵੀ। ਫਾਲੇ ਕਹਿੰਦੇ ਦੋ ਹਜ਼ਾਰ ਰੁਪਏ ਦੇ ਆਉਣੇ ਵਧੀਆ, ਜਿਹੜੇ ਵਧੀਆ ਫਾਲੇ ਆਉਣੇ ਆ ਉਹ ਦੋ ਹਜ਼ਾਰ ਰੁਪਏ ਦੇ ਆਉਣੇ ਆ, ਤੇਰ੍ਹਾਂ ਦੇ ਤੇਰ੍ਹਾਂ ਫਾਲੇ ਅਠਾਰਾਂ ਕੁ ਸੌ ਰੁਪਏ ਦੇ ਕਿਸੇ ਤੇ ਜੀ। ਅਤੇ ਵਿੱਚ ਇਹਦੇ ਰੰਗ ਰੋਗਨ ਦਾ ਵਿੱਚ ਪਾ ਕੇ ਉਹ ਬਾਰਾਂ ਹਜ਼ਾਰ 'ਚ ਤਾਂ ਉਹਨਾਂ ਨੇ ਡਾਇਰੈਕਟ ਮੇਰੇ ਨਾਲ ਗੱਲ ਕੀਤੀ ਉਹ ਸੀਗੀ ਵੀ ਤੁਹਾਡੇ ਤੇਰ੍ਹਾਂ ਬਣਾ ਦਾਂਗੇ, ਅਤੇ ਉਸ ਤੋਂ ਬਾਅਦ ਵਿੱਚ ਤਿੰਨ ਹਜ਼ਾਰ ਰੁਪਇਆ ਵਿੱਚ ਰੰਗ ਰੁੰਗ ਪਾ ਕੇ ਹੋਰ ਵਿੱਚ ਨਵੇਂ ਫਾਲੇ ਪਾ ਕੇ ਕਰਤੀ ਜੀ ਗੱਲ ਇਹਨਾਂ ਦੇ ਨਾਲ। ਪੰਦਰਾਂ ਹਜ਼ਾਰ ਦੇ ਵਿੱਚ ਕਹਿੰਦੇ ਤੁਸੀਂ ਪਛਾਣੋਗੇ ਨਹੀਂ ਜਿੱਦਣ ਕਹਿੰਦੇ ਫਾਲੇ ਲੈਣ ਆਉਂਗੇ। ਕਹਿੰਦੇ ਹੋਰ ਕੋਈ ਟਿਊਬ ਟੱਲਾ ਹੋਊਗਾ ਜਿਹੜਾ ਉਹ ਵੀ ਕਰ ਦੇਣਾ ਆਪਾਂ ਨੇ ਤੁਹਾਡਾ।